SAT SHREE AAKAL ji, welcome ਕਰਦੇ ਹਾਂ ਤੁਹਾਡਾ ਕਸੀਦਾਕਾਰੀ ਬੁਟੀਕ ਬਰਨਾਲਾ ਦੇ ਉੱਪਰ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਜਿਹੜੀ ਕਲੈਕਸ਼ਨ ਆਗੀ, ਉਹ ਹੌਟ ਡਿਮਾਂਡਿੰਗ ਕਲੈਕਸ਼ਨ ਕਹਿ ਸਕਦੇ ਹਾਂ ਆਪਾਂ, ਕਿਉਂਕਿ ਖੀਨ ਖਾਬ ਦੇ ਤੇ ਬਰੋਕਟ ਦੇ ਸੂਟ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਸਾਰੀ ਸਿਸਟਰਸ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇਗੀਆਂ ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਆਪਾਂ ਅੱਜ ਇਹ ਸੂਟ ਲੈ ਕੇ ਆਏ ਆਂਗੇ। ਤੇ ਅਗਰ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਨੂੰ ਫਸਟ ਟਾਈਮ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਤੇ ਅਗਰ ਤੁਸੀਂ ਵੇਖ ਰਹੇ ਹੋ ਇੰਸਟਾਗ੍ਰਾਮ ਪੇਜ ਤੋਂ, ਤਾਂ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਇਹ ਨੇ ਅੱਜ ਦੇ ਜਿਹੜੇ ਖੀਨ ਖਾਬ ਦੇ ਸੂਟ, ਜਿਹੜੇ ਤੁਹਾਨੂੰ ਅਸੀਂ ਇੱਕ ਇੱਕ ਕਰਕੇ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ ਜੀ। ਔਰ ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਕਹੂੰਗੀ, ਉਹ ਇਹ ਹੈਗੀ ਕਿ ਤੁਹਾਨੂੰ ਇਹ ਵਾਲੇ ਡਿਜ਼ਾਈਨ ਆਮ ਸ਼ਾਪ ਦੇ ਉੱਪਰੋਂ ਜਾਂ ਆਮ ਬੁਟੀਕਸ ਤੋਂ ਨਹੀਂ ਮਿਲਣਗੇ ਜੀ। ਮੀਨਸ ਇਹ ਵਾਲੇ ਡਿਜ਼ਾਈਨ ਅਸੀਂ ਬੜੇ ਯੂਨੀਕ ਜਿਹੇ ਲੈ ਕੇ ਆਏ ਤੁਹਾਡੇ ਲਈ, ਕਾਮਨ ਡਿਜ਼ਾਈਨਸ ਨਹੀਂ ਹੈਗੇ ਇਹ ਵਾਲੇ। ਤੁਸੀਂ ਦੇਖੋਗੇ, ਪਹਿਲਾਂ ਤਾਂ ਕਲਰ ਦੇਖ ਲਓ ਜੀ, ਬਹੁਤ ਜ਼ਿਆਦਾ ਪਿਆਰਾ ਕਲਰ ਹੈਗਾ। ਤੇ ਇਹਦੇ ਤੇ ਨਾ ਜਿਵੇਂ ਕੀ ਕਹਿੰਦੇ ਹੁੰਦੇ ਆਪਣੀ ਦੁਲਹਨ ਵਾਲਾ ਸਟਾਈਲ ਬਣਿਆ ਹੋਇਆ ਬਰੋਕਟ ਦੇ ਉੱਪਰ, ਤੁਸੀਂ ਦੇਖੋਗੇ। ਆ ਦੇਖੋ ਜੀ ਇਹਦੇ ਵਿੱਚ, ਤੇ ਇਹ ਖੀਨ ਖਾਬ ਆ ਜੀ, ਬਹੁਤ ਸੌਫਟ ਵਾਲੀ ਹੈ ਜੀ। ਇਦਾਂ ਤੁਸੀਂ ਮੀਨਸ ਇਹ ਨਹੀਂ ਕਹਿ ਸਕਦੇ ਕਿ ਇਹ ਹਾਰਡ ਆ ਗਈ। ਬਾਕੀ ਸਾਰੀ ਆਹ ਨਾ ਵੀਵਿੰਗ ਹੋਈ ਵੀ ਆ, ਤੁਸੀਂ ਦੇਖੋ, ਮੀਨਸ ਇਹ ਕੋਈ ਪ੍ਰਿੰਟਿੰਗ ਨਹੀਂ ਹੈਗੀ ਉੱਪਰ, ਤੁਹਾਨੂੰ ਆਪਣੇ ਆਪ ਹੀ ਦਿਖ ਰਹੀ ਹੋਣੀ ਆ ਵੀਡੀਓ ਦੇ ਵਿੱਚ। ਸਾਰੀ ਇਹ ਵੀਵਿੰਗ ਹੋਈ ਵੀ ਆ, ਮੀਨਸ ਐਮਬ੍ਰੋਇਡਰੀ ਹੁੰਦੀ ਹੈ ਜੀ ਇਹ ਖੀਨ ਖਾਬ ਦੇ ਵਿੱਚ। ਤੇ ਕਲਰ ਆ ਜੀ ਜਿਹੜਾ ਇਹਦਾ, ਬੜਾ ਹੀ ਸੋਹਣਾ ਯੂਨੀਕ ਜਿਹਾ ਕਲਰ ਆ। ਮੀਨਸ ਨਾ ਆਪਾਂ ਇਹਨੂੰ ਗ੍ਰੀਨ ਕਲਰ ਕਹਿ ਸਕਦੇ ਆ, ਨਾ ਪਿਸਤਾ ਕਲਰ ਕਹਿ ਸਕਦੇ ਆ। ਇਹ ਵਾਲੀ ਇਹਦੇ ਨਾਲ ਬਾਟਮ ਆਏਗੀ ਜੀ। ਸ਼ਾਇਦ ਵੀਡੀਓ ਦੇ ਵਿੱਚ ਪਤਾ ਨਹੀਂ ਮੈਨੂੰ ਕਲਰ ਕਿੱਦਾਂ ਦੇ ਆ ਰਹੇ ਨੇਗੇ, ਤੇ ਪਰ ਬਾਟਮ ਬਿਲਕੁਲ ਨਾਲ ਮੈਚ ਕਰਦੀ ਬਾਟਮ ਆ ਜੀ ਇਹ ਵਾਲੀ। ਬਹੁਤ ਜ਼ਿਆਦਾ ਪਿਆਰਾ ਸੂਟ ਆ। ਖੀਨ ਖਾਬ ਦੀ ਸ਼ਰਟ ਹੋਏਗੀ ਜੀ ਤੇ ਇਹ ਜਿਹੜੀ ਪਿਓਰ ਕਰੇਪ ਦੇ ਵਿੱਚ ਆਪਣੀ ਬਾਟਮ ਹੋਏਗੀ, ਕਿਉਂਕਿ ਤੁਹਾਨੂੰ ਇਹ ਪਤਾ ਵੀ ਇਹ ਜਿਹੜੇ ਕਲਰ ਨੇ, ਇਹ ਆਮ ਸੈਮੀ ਫੈਬਰਿਕ ਦੇ ਉੱਤੇ ਚੜ੍ਹਦੇ ਵੀ ਨਹੀਂ ਹੈਗੇ ਕਲਰ, ਤੇ ਇਸੇ ਕਰਕੇ ਇਹਦਾ ਕਲਰ ਜਿਹੜਾ ਬਾਟਮ ਦਾ ਪਲੇਨ ਆਗਾ ਜੀ ਇਹ ਬਿਲਕੁਲ। ਤੇ ਆਪਾਂ ਹੁਣ ਤੁਹਾਨੂੰ ਅਗਲਾ ਕਲਰ ਸ਼ੋਅ ਕਰਦੇ ਆਂ। ਜਿਵੇਂ ਕਿ ਤੁਸੀਂ ਦੇਖੋਗੇ, ਅਗਲਾ ਕਲਰ ਆ ਜਿਹੜਾ, ਉਹ ਆ ਗਿਆ ਜੀ ਆਪਣਾ ਪਰਪਲ ਦੇ ਵਿੱਚ, ਜਿਹੜਾ ਕਿ ਕਾਮਨ ਕਹਿ ਸਕਦੇ, ਟ੍ਰੈਂਡਿੰਗ ਦੇ ਵਿੱਚ ਕਹਿ ਸਕਦੇ ਆ ਇਹ ਵਾਲਾ ਕਲਰ ਵੀ ਆਪਾਂ ਪਰਪਲ ਨੂੰ। ਬਹੁਤ ਸੋਹਣਾ ਸ਼ੇਡ ਆ ਜੀ ਇਹ। ਡਿਜ਼ਾਈਨਿੰਗ ਤੁਹਾਨੂੰ ਦੱਸਿਆ ਜਿਵੇਂ ਕਿ ਸੇਮ ਹੀ ਰਵੇਗੀ, ਸਭ ਦੀ ਡਿਜ਼ਾਈਨਿੰਗ ਸੇਮ ਆ। ਜੇ ਕਿਸੇ ਮੇਰੇ ਫਰੈਂਡ ਨੇ ਲਾਈਟ ਕਲਰ ਪਸੰਦ ਕਰਨਾ ਤਾਂ ਉਹ ਵਾਲਾ ਪਸੰਦ ਕਰ ਸਕਦੇ ਆ। ਅਗਰ ਕਿਸੇ ਨੇ ਡਾਰਕ ਕਲਰ ਲੈਣਾ ਚਾਹੁੰਦੇ ਆ ਤਾਂ ਇਹ ਵਾਲਾ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ ਤੁਸੀਂ, ਇਸ ਤਰ੍ਹਾਂ ਮੀਨਸ ਇਹਦੇ ਵਿੱਚ ਸਾਰੇ 'ਚ ਵੀਵਿੰਗ ਹੋਈ ਵੀ ਆ, ਐਮਬ੍ਰੋਇਡਰੀ ਕਹਿ ਸਕਦੇ ਹੁੰਦੇ ਇਹਨੂੰ, ਵੀਵਿੰਗ ਕਹਿ ਦਿੰਦੇ ਹੈਗੇ। ਤੇ ਇਹ ਵਾਲੀ ਜਿਹੜੀ ਹੈਗੀ ਆਪਣੀ ਖੀਨ ਖਾਬ ਦਾ ਫੈਬਰਿਕ ਹੈਗਾ, ਠੀਕ ਹੈ ਜੀ। ਤੇ ਇਹ ਵਾਲੀ ਇਹਦੇ ਨਾਲ ਆ ਗਈ ਆਪਣੀ ਬਾਟਮ ਆ ਗਈ ਜੀ ਇਹਦੇ ਨਾਲ, ਇਹ ਵਾਲੀ ਬਿਲਕੁਲ ਨਾਲ ਮੈਚਿੰਗ ਆ ਗਈ। ਹੋ ਸਕਦਾ ਵੀਡੀਓ ਦੇ ਵਿੱਚ ਥੋੜਾ ਬਹੁਤਾ ਕਲਰ ਮੀਨਸ ਉਹ ਹੁੰਦਾਗਾ, ਤੇ ਮੈਚਿੰਗ ਬਾਟਮ ਲੱਗੀ ਹੋਈ ਹੈ ਜੀ ਬਿਲਕੁਲ ਨਾਲ ਦੀ।
ਬਹੁਤ ਸੋਹਣੇ ਕਲਰ ਨੇ ਵਿੱਚ, ਕੋਈ ਭੜਕੀਲੇ ਜਿਹੇ ਰੰਗ ਨਹੀਂ ਹੈਗੇ। ਗੋਲਡਨ ਦੇ ਨਾਲ ਇਹਦੀ ਮੈਚਿੰਗ ਕੀਤੀ ਹੋਈ ਆ। ਹੁਣ ਆਪਣੇ ਕੋਲ ਆ ਗਿਆ ਥਰਡ ਸ਼ੇਡ। ਹਰ ਇੱਕ ਦੇ ਵਿੱਚ ਜਿਵੇਂ ਤੁਸੀਂ ਦੇਖੋਗੇ ਨਾ, ਇਹਦੇ ਵਿੱਚ ਥੋੜਾ ਜਿਹਾ ਰੈਡਿਸ਼ ਕਾਪਰ ਦਾ ਵਿੱਚ ਆ ਗਿਆ, ਵੀ ਜੇ ਪਹਿਲਾਂ ਵਾਲੇ ਚ ਗੋਲਡਨ ਦਾ ਆ ਗਿਆ ਸੀਗਾ। ਇਦਾਂ ਕਰਕੇ ਥੋੜਾ ਥੋੜਾ ਡਿਫਰੈਂਸ ਹੈਗਾਗਾ ਸਾਰਿਆਂ ਦੇ ਵਿੱਚ। ਦੇਖੋ ਕਿੰਨਾ ਸੋਹਣਾ ਜ਼ਿਆਦਾ ਸੂਟ ਹੈ। ਔਰ ਇਹ ਵਾਲੀ ਡਿਜ਼ਾਈਨਿੰਗ ਆ ਜਿਹੜੀ ਪ੍ਰਿੰਟਿੰਗ ਆ ਗਈ, ਇਹ ਤੁਹਾਨੂੰ ਆਮ ਤੁਹਾਨੂੰ ਕਾਮਨਲੀ ਨਹੀਂ ਮਿਲ ਸਕਦੀ ਕਿ ਮੈਂ ਤੁਹਾਨੂੰ ਇਹ ਚੀਜ਼ ਦੀ ਗਾਰੰਟੀ ਦਿੰਨੀ ਹੈਗੀ। ਬਹੁਤ ਸੋਹਣਾ ਜ਼ਿਆਦਾ ਸ਼ੇਡ ਹੈਗਾ ਤੇ ਬਹੁਤ ਸੌਫਟ ਕੱਪੜਾ ਜੀ ਇਹ ਬਿਲਕੁਲ ਇਦਾਂ ਕਰਕੇ। ਬਾਕੀ ਤੁਸੀਂ ਖੁਦ ਹੀ ਦੇਖਦੇ ਹੀ ਰਹਿੰਦੇ ਹੋ ਅੱਜ ਕੱਲ੍ਹ ਹਨਾ, ਮੀਨਸ ਹਰ ਸਾਡੀ ਸਿਸਟਰ ਆ ਜਿਹੜੀ ਉਹ YouTube ਵਗੈਰਾ ਜਾਂ ਵੀਡੀਓਜ਼ ਦੇਖਦੀ ਹੈ ਸੂਟਾਂ ਵਾਲੀਆਂ, ਜਿਵੇਂ ਕਿ ਆਪਾਂ ਨੂੰ ਪਸੰਦ ਹੁੰਦਾ ਫੀਮੇਲਸ ਨੂੰ, ਤਾਂ ਤੁਸੀਂ ਦੇਖਦੇ ਹੋਵੋਗੇ ਇਹ ਵਾਲੇ ਡਿਜ਼ਾਈਨ ਤੁਹਾਨੂੰ ਕਾਮਨਲੀ ਨਹੀਂ ਮਿਲਣਗੇ ਜੀ। ਇਹਦੇ ਨਾਲ ਅਸੀਂ ਬਾਟਮ ਇਹ ਵਾਲੀ ਲਗਾਈ ਹੋਈ ਹੈ ਜੀ, ਇਹਦੇ ਨਾਲ ਮੈਚ ਕਰਕੇ ਇਦਾਂ ਕਰਕੇ। ਤੇ ਇਹਨੂੰ ਜਿਵੇਂ ਆਪਾਂ ਕਹਿ ਦਿੰਦੇ ਕੰਚੇਈ ਜਿਹਾ ਰੰਗ ਆ ਜੀ, ਇਹ ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਕਲਰ ਹੈਗਾ। ਤੇ ਕਰੇਪ ਦੇ ਵਿੱਚ ਹੀ ਇਹ ਬਾਟਮ ਆ ਜੀ ਡਾਈ ਹੋਈ ਵੀ ਹੈਗੀ। ਤੇ ਇਹਨਾਂ ਦੇ ਨਾਲ ਜਿਵੇਂ ਤੁਸੀਂ ਪਿਓਰ ਫੁੱਲ ਚਨੂਨ ਦੇ ਦੁਪੱਟੇ ਆਪਣੇ ਕੋਲੇ ਮਤਲਬ ਕਿ ਨਵ ਭਾਰਤ ਦੇ ਦੁਪੱਟੇ ਹੁੰਦੇ ਆ ਜੀ, ਤੇ ਇਸ ਤੋਂ ਬਿਨਾਂ ਆਪਣੇ ਕੋਲ ਵੈਟਸਨ ਦੇ ਦੁਪੱਟੇ ਹੁੰਦੇ ਹੈਗੇ। ਤਾਂ ਤੁਸੀਂ ਦੁਪੱਟੇ ਸਾਡੇ ਤੋਂ ਲੈ ਕੇ ਮੀਨਸ ਨਾਲ ਤੁਹਾਨੂੰ ਡਾਈ ਕਰਕੇ ਨਾਲ ਸਾਰੀ ਫਿਨਿਸ਼ਿੰਗ ਕਰਕੇ ਵੀ ਅਸੀਂ ਦੇਵਾਂਗੇ। ਪਰ ਜਿਹੜੇ ਤੁਸੀਂ ਇੱਥੇ ਪ੍ਰਾਈਸ ਦੇਖੋਗੇ, ਤੁਸੀਂ ਸਕਰੀਨ ਦੇ ਉੱਪਰ ਚੱਲ ਰਹੇ ਹੋਣਗੇ, ਉਹ ਪ੍ਰਾਈਸ ਆ ਜਿਹੜੇ ਉਹ ਵਿਦਆਊਟ ਦੁਪੱਟਾ ਸ਼ੋਅ ਹੋਣਗੇ ਜੀ ਤੁਹਾਨੂੰ, ਕਿਉਂਕਿ ਸਮ ਟਾਈਮ ਫਰੈਂਡਸ ਆ ਜਿਹੜੇ ਔਰਗੈਂਜਾ ਦਾ ਦੁਪੱਟਾ ਲਾਈਕ ਕਰਦੇ ਨੇ, ਸਮ ਫਰੈਂਡਸ ਨੇ ਜਿਹੜੇ ਕਿ ਆਪਣਾ ਚਨੌਨ ਦਾ ਦੁਪੱਟਾ ਲਾਈਕ ਕਰਦੇ ਨੇ, ਤੇ ਜਾਂ ਫਿਰ ਤੁਸੀਂ ਸੈਮੀ 'ਚ ਵੀ ਲਗਵਾ ਸਕਦੇ ਹੋ। ਅਗਰ ਕਿਸੇ ਨੇ ਪ੍ਰਾਈਸ ਜ਼ਿਆਦਾ ਨਹੀਂ ਕਰਨਾਗਾ ਤਾਂ ਉਹ ਤੁਸੀਂ ਸੈਮੀ ਦੇ ਵਿੱਚ ਵੀ ਲਗਵਾ ਸਕਦੇ ਹੋਗੇ। ਇਸੇ ਕਰਕੇ ਅਸੀਂ ਵਿਦਆਊਟ ਦੁਪੱਟਾ ਪ੍ਰਾਈਸ ਸ਼ੋਅ ਕਰ ਰਹੇ ਹਾਂ ਤੁਹਾਨੂੰ, ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ ਹੋਏਗਾ। ਅਗਰ ਕਿਸੇ ਵੀ ਮੇਰੀ ਫਰੈਂਡ ਨੂੰ ਪਸੰਦ ਆਉਂਦੇ ਹੈਗੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਵਿਦ ਮੀਨਸ ਬਾਟਮ ਵਾਲੇ ਦੀ ਸਕਰੀਨਸ਼ਾਟ ਲੈ ਲਿਓ, ਤਾਂ ਕਿ ਸਾਨੂੰ ਕਲਰ ਆ ਜਿਹੜਾ ਉਹ ਕਲੀਅਰ ਹੋ ਜਾਏਗਾ ਤੇ ਤੁਸੀਂ ਬਾਏ ਕਰ ਸਕਦੇ ਹੋ। ਸਾਡੇ ਕੋਲ ਸੂਟ ਅਵੇਲੇਬਲ ਨੇ ਜੀ ਇਹ ਵਾਲੇ। ਤੇ ਇਸ ਤੋਂ ਬਿਨਾਂ ਅਸੀਂ ਇਹ ਇੱਕ ਜਸਟ ਇੱਕ ਸੈਂਪਲ ਵਜੋਂ ਵੀ ਲਾ ਲਓ ਜਾਂ ਕਿਸੇ ਇੱਕ ਫਰੈਂਡ ਦਾ ਲਗਾ ਲਓ, ਸਿਸਟਰ ਦਾ ਇਹ ਸੂਟ ਹੈਗਾ। ਤੇ ਪਰ ਮੈਂ ਸੋਚਿਆ ਤੁਹਾਨੂੰ ਸ਼ੋਅ ਕਰ ਦਈਏ ਤਾਂ ਕਿ ਅਗਰ ਤੁਸੀਂ ਇਸ ਡਿਜ਼ਾਈਨਿੰਗ ਦੇ ਵਿੱਚ ਵੀ ਸਾਡੇ ਕੋਲੋਂ ਸੂਟ ਲੈਣਾ ਚਾਹੁੰਦੇ ਹੋ ਤਾਂ ਅਸੀਂ ਮੀਨਸ ਤੁਹਾਨੂੰ ਫੁੱਲ ਪੇਮੈਂਟ ਐਡਵਾਂਸ ਕਰਨੀ ਪਏਗੀ ਤੇ ਅਸੀਂ ਸੂਟ ਤੁਹਾਨੂੰ ਮੀਨਸ ਅਰੇਂਜ ਕਰ ਦਾਂਗੇ ਜੀ। ਇਹ ਵਾਲਾ ਡਿਜ਼ਾਈਨ ਵੈਸੇ ਮੀਨਸ ਬਹੁਤ ਕਾਮਨ ਕਹਿ ਸਕਦੇ ਹੋ ਤੁਸੀਂ, ਇਹ ਮੀਨਸ ਡਿਜ਼ਾਈਨ ਕਾਮਨ ਹੈਗਾ, ਮੀਨਸ ਕਾਫੀ ਚੱਲ ਰਿਹਾ ਇਸ ਸਾਲ ਟ੍ਰੈਂਡ ਦੇ ਵਿੱਚ ਚੱਲਿਆ। ਤੇ ਇਹਦਾ ਕਲਰ ਆ ਜਿਹੜਾ ਰਾਇਲ ਬਲੂ ਕਲਰ ਆ। ਅਸਲ ਦੇ ਵਿੱਚ ਨਾ ਰਾਇਲ ਬਲੂ ਕਲਰ ਆ ਜਿਹੜਾ ਇਹ ਬਹੁਤ ਘੱਟ ਮਿਲਦਾ ਗਾ, ਮੀਨਸ ਹੋਰ ਬਹੁਤ ਸਾਰੇ ਕਲਰ ਮਿਲ ਜਾਂਦੇ ਆ, ਪਰ ਕਲਰ ਇੰਨਾ ਜ਼ਿਆਦਾ ਪਿਆਰਾ ਗਾ, ਰਾਇਲ ਬਲੂ ਕਲਰ ਆ। ਤੇ ਇਹਦੀ ਵੀ ਜਿਹੜੀ ਬਾਟਮ ਆਗੀ ਆਪਾਂ ਸੇਮ ਹੀ ਕਰੇਪ ਦੇ ਵਿੱਚ ਲਗਾਈ ਆ ਜੀ। ਤੇ ਅਸੀਂ ਮੋਸਟਲੀ ਜਾਂ ਤਾਂ ਪਿਓਰ ਕਰੇਪ ਯੂਜ਼ ਕਰਦੇ ਹਾਂ ਜਾਂ ਫਿਰ ਅਸੀਂ 80 ਗ੍ਰਾਮ ਵਾਲੀ ਕਰੇਪ ਯੂਜ਼ ਕਰਦੇ ਹਾਂ, ਜਿਹੜੀ ਕਿ ਨੈਚੁਰਲ ਕਰੇਪ ਤੋਂ ਥੋੜ੍ਹੀ ਜਿਹੀ ਮਹਿੰਗੀ ਆਉਂਦੀ ਹੁੰਦੀ ਹੈਗੀ, ਹਨਾ। ਮੀਨਸ ਨੈਚੁਰਲ ਕਰੇਪ ਦੇ ਵਿੱਚ ਸ਼ਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਤੇ ਅਸੀਂ ਉਹ ਵਾਲੀ ਕਰੇਪ ਨਹੀਂ ਯੂਜ਼ ਕਰਦੇ ਜੀ।
ਇੱਕ ਤਾਂ ਜਿਹੜੀ 80 ਗ੍ਰਾਮ ਵਾਲੀ ਕਰੇਪ ਹੁੰਦੀ ਹੈ, ਉਹਦੇ ਤੇ ਸਾਰੇ ਕਲਰ ਡਾਈ ਹੋ ਜਾਂਦੇ ਆ, ਕਿਉਂਕਿ ਨੈਚੁਰਲ ਕਰੇਪ ਦੇ ਉੱਤੇ ਉਹ ਸੈਮੀ ਦੇ ਵਿੱਚ ਹੁੰਦੀ ਹੈ, ਇਸ ਕਰਕੇ ਉੱਤੇ ਸਾਰੇ ਕਲਰ ਨਹੀਂ ਡਾਈ ਹੁੰਦੇਗੇ, ਹਨਾ। ਤੇ ਤੁਸੀਂ ਇਹਦੇ ਨਾਲ ਜਿਵੇਂ ਫੁੱਲ ਪਿਓਰ ਚਨੌਨ ਦਾ ਦੁਪੱਟਾ ਲਾ ਕੇ, ਪਲੇਨ ਹੀ ਲਗਾ ਕੇ ਜੀ, ਹਨਾ, ਤੇ ਉਹਦੀ ਮੀਨਜ਼ ਗੋਲਡਨ ਕਲਰ ਦੀ ਆਪਾਂ ਫਿਨਿਸ਼ਿੰਗ ਦੇ ਕੇ ਬਹੁਤ ਸੋਹਣਾ ਸੂਟ ਬਣਦੇ ਆ। ਔਰ ਜਿਹੜੇ ਇਹ ਮੀਨਜ਼ ਸੂਟ ਹੁੰਦੇ ਨੇਗੇ, ਮਤਲਬ ਕਿ ਇਹ Kheenkhab ਦੇ ਲਾ ਲਓ, ਬਰੋਕਟ ਦੇ ਸੂਟ ਲਾ ਲਓ, ਤਾਂ ਉਹ ਵਾਲੇ ਸੂਟ ਇਸ ਤਰ੍ਹਾਂ ਦੇ ਹੁੰਦੇ ਆ ਕਿ ਤੁਸੀਂ ਅੱਜ ਸਟਿਚ ਕਰਵਾਏ ਤੇ ਤੁਸੀਂ 10 ਸਾਲ 15 ਸਾਲ ਬਾਅਦ ਵੀ ਤੁਸੀਂ ਇਹ ਸੂਟ ਪਾਓਗੇ ਤਾਂ ਇਹ ਵਾਲੇ ਸੂਟ ਆ ਜਿਹੜੇ ਹਮੇਸ਼ਾ ਟ੍ਰੈਂਡਿੰਗ ਦੇ ਵਿੱਚ ਰਹਿਣਗੇ। ਤੇ ਇਹਨਾਂ ਦਾ ਕਦੇ ਵੀ ਮੀਨਜ਼ ਆਪਾਂ ਕਹਿ ਦਈਏ ਕਿ ਉਹ ਡਿਜ਼ਾਈਨ ਆ ਜਿਹੜਾ ਇਹਨਾਂ ਦਾ ਓਵਰ ਨਹੀਂ ਹੁੰਦਾ। ਮੀਨਜ਼ ਆਪਾਂ ਕੀ ਕਹਿ ਸਕਦੇ ਹਾਂ ਕਿ ਆਪਾਂ ਕਹਿ ਦਈਏ ਕਿ ਲੋਕ ਪਸੰਦ ਨਹੀਂ ਕਰਦੇ। ਅੱਜ ਤੋਂ 20 ਸਾਲ ਪਹਿਲਾਂ ਵੀ ਬਰੋਕਟ Kheenkhab ਜਿਹੜੀ ਚੱਲ ਰਹੀ ਸੀ, ਬਨਾਰਸੀ ਚੱਲ ਰਹੀ ਸੀ ਤੇ ਹੁਣ ਵੀ ਚੱਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਲਦੀ ਰਹੇਗੀ। ਤੇ ਇਹ ਤਾਂ ਇੱਕ ਤਰ੍ਹਾਂ ਨਾਲ ਇਹ ਲਗਾ ਲਓ ਕਿ ਇੱਕ ਤਰ੍ਹਾਂ ਦੀ ਆਪਾਂ ਇਹੋ ਜਿਹੀ ਚੀਜ਼ ਬਣਾ ਲੈਂਦੇ ਹਾਂ ਜਿਹੜੀ ਕਿ ਆਪਾਂ ਸਾਲੋਂ ਸਾਲ ਪਾ ਸਕਦੇ ਹਾਂ ਹਮੇਸ਼ਾ ਦੇ ਲਈ, ਤੇ ਕਦੇ ਵੀ ਡਿਜ਼ਾਈਨ ਆ ਜਿਹੜੇ ਉਹ ਪੁਰਾਣੇ ਨਹੀਂ ਹੁੰਦੇਗੇ। ਤੇ ਮੈਨੂੰ ਉਮੀਦ ਆ ਪੂਰੀ ਕਿ ਤੁਹਾਨੂੰ ਅੱਜ ਦੇ ਡਿਜ਼ਾਈਨ ਬਹੁਤ ਸੋਹਣੇ ਲੱਗੇ ਹੋਣਗੇ ਤੇ ਪਸੰਦ ਆਏ ਹੋਣਗੇ, ਤੇ ਸਾਡੀ ਨਵੀਂ ਨਵੀਂ ਕਲੈਕਸ਼ਨਸ ਨੂੰ ਤੁਸੀਂ ਲਾਈਕ ਕਰਦੇ ਰਹੋਗੇ, ਤੇ ਉਸੇ ਕਲੈਕਸ਼ਨ ਨੂੰ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤੇ ਬਾਕੀ ਬੈਲ ਆਈਕਨ ਦਾ ਬਟਨ ਆ ਜਿਹੜਾ ਉਹ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ ਜਦੋਂ ਵੀ ਸਾਡੀ ਵੀਡੀਓ ਆਉਂਦੀ ਹੈ। ਅਸੀਂ ਵੀਡੀਓ ਮੋਸਟਲੀ ਹਰ ਐਵਰੀ ਮੀਨਸ ਟਿਊਜ਼ਡੇ, ਮੰਗਲਵਾਰ, ਥਰਸਡੇ ਵੀਰਵਾਰ ਯਾਨੀ ਕਿ ਐਂਡ ਸੈਟਰਡੇ ਯਾਨੀ ਕਿ ਸ਼ਨੀਵਾਰ, 3 ਦਿਨ ਆਪਣੀ ਹਫਤੇ ਦੇ ਵਿੱਚ ਵੀਡੀਓ ਆਉਂਦੀ ਹੈਗੀ। ਤੇ ਮੋਸਟਲੀ ਟਾਈਮ ਹੈ ਜਿਹੜਾ ਵੀਡੀਓ ਦਾ ਆਪਣਾ ਸਵੇਰ 11-12 ਦਾ ਜਾਂ ਫਿਰ ਸ਼ਾਮ ਨੂੰ 4 ਵਜੇ ਦਾ ਹੁੰਦਾ ਗਾ। ਤੇ ਬਾਕੀ ਸ਼ਾਰਟਸ ਵਗੈਰਾ ਜਾਂ ਜਿਹੜੇ ਰੀਲਸ ਵਗੈਰਾ ਉਹ ਤਾਂ ਆਉਂਦੀਆਂ ਹੀ ਰਹਿੰਦੀਆਂ ਨੇਗੀਆਂ। ਸਕਰੀਨ ਦੇ ਉੱਪਰ ਨੰਬਰ ਸਾਡਾ ਹਮੇਸ਼ਾ ਸ਼ੋਅ ਹੁੰਦਾ, ਤੁਸੀਂ ਉਸ ਸਕਰੀਨ ਦੇ ਉੱਤੇ ਸਾਨੂੰ DM ਕਰ ਸਕਦੇ ਹੋ। ਤੇ ਜਿਹੜੇ ਮੇਰੇ ਫਰੈਂਡਸ ਨੇ ਕਾਲ ਕਰਨੀ ਹੁੰਦੀ ਤਾਂ ਪਲੀਜ਼ ਰਿਕੁਐਸਟ ਆ, ਤੁਸੀਂ 10 ਤੋਂ 6 ਵਜੇ ਤੱਕ ਕਾਲ ਕਰਿਆ ਕਰੋ ਜੀ, ਤਾਂ ਕਿ ਤੁਹਾਡੀ ਕਾਲ ਮੈਂ ਪਿਕ ਕਰ ਸਕਾਂ। ਚਲੋ ਜਿਹੜੇ ਫੋਰਨ ਵਾਲੇ ਫਰੈਂਡਸ ਨੇ ਉਹਨਾਂ ਦੀ ਤਾਂ ਮਜਬੂਰੀ ਹੁੰਦੀ ਹੈ, ਉਹਨਾਂ ਨੇ ਆਪਣਾ ਮੀਨਸ ਜੌਬ ਵਗੈਰਾ ਜਾਂ ਜੋ ਵੀ ਹੁੰਦਾ, ਮੀਨਸ ਉਹਨਾਂ ਦੇ ਟਾਈਮਿੰਗ ਆਪਣੇ ਨਾਲ ਨਹੀਂ ਸੈੱਟ ਬੈਠਦੇ, ਤਾਂ ਚਲੋ ਇੱਕ ਅੱਧੇ ਲਈ ਐਮਰਜੈਂਸੀ ਲਈ ਆਪਾਂ ਫੋਨ ਪਿਕ ਵੀ ਕਰ ਲੈਂਦੇ ਹਾਂ। ਬਟ ਇੰਡੀਆ ਵਾਲੇ ਫਰੈਂਡਸ ਜ਼ਰੂਰ ਕੋਸ਼ਿਸ਼ ਕਰਨ ਕਿ ਇਸੇ ਟਾਈਮਿੰਗ ਦੇ ਵਿੱਚ ਫੋਨ ਕਰਨ ਸਾਨੂੰ। ਤੇ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ। Thank you so much for watching.